ਪਤਾ ਨਹੀਂ ਮੇਰੇ ਪਿਤਾ ਨੇ ਕਦੀ ਇਸ਼ਕ ਕੀਤਾ ਜਾਂ ਨਹੀਂ, ਪਰ ਅਜਿਹੀ ਕੋਈ ਵੀ ਘਟਨਾ ਜਾਂ ਕਿੱਸਾ ਮੇਰੇ ਇਲਮ ਵਿੱਚ ਨਹੀਂ। ਮੈਂ ਜਦੋਂ ਦਾ ਵੀ ਹੋਸ਼ ਸੰਭਾਲਿਆ, ਘਰ ਤੇ ਬਾਹਰ ਹਰ ਜਗ੍ਹਾ ਲੋਕਾਂ ਨੂੰ ਉਹਨਾਂ ਦਾ ਸਤਿਕਾਰ ਕਰਦਾ ਹੀ ਵੇਖਿਆ। ਕਦੀ ਵੀ ਕਿਸੇ ਨੂੰ ਉਹਨਾਂ ਦੇ ਨਾਲ ਬੇਹੂਦਾ ਮਜ਼ਾਕ ਕਰਦਿਆਂ ਜਾਂ ਕੋਈ ਹੌਲੀ ਗੱਲ ਕਰਦਿਆਂ ਨਹੀਂ ਸੁਣਿਆ। ਪਰ ਉਹਨਾਂ ਦੀ ਸ਼ਖਸੀਅਤ ਐਨੀ ਹੈਰਾਨੀਜਨਕ ਜਾਂ ਸੰਜੀਦਾ ਵੀ ਨਹੀਂ ਸੀ ਕਿ ਇਹ ਕਿਹਾ ਜਾ ਸਕੇ ਕਿ ਉਹਨਾਂ ਦੀ ਜ਼ਿੰਦਗੀ ਉੱਤੇ ਪਰਦੇ ਪਏ ਰਹਿੰਦੇ ਹੋਣਗੇ। ਉਹ ਬੇਹੱਦ ਰਹਿਮਦਿਲ, ਹਮਦਰਦ, ਮਿਲਣਸਾਰ ਤੇ ਐਨੇ ਹਸਮੁਖ ਆਦਮੀ ਸਨ ਕਿ ਜਿਹੜਾ ਵੀ ਇੱਕ ਵਾਰੀ ਉਹਨਾਂ ਨੂੰ ਮਿਲ ਲੈਂਦਾ ਸੀ, ਉਹਨਾਂ ਦਾ ਸ਼ਰਧਾਲੂ ਹੋ ਜਾਂਦਾ ਸੀ। ਉਹਨਾਂ ਨਾ ਕਦੀ ਕਿਸੇ ਦੀ ਬੁਰਾਈ ਕੀਤੀ ਸੀ ਤੇ ਨਾ ਹੀ ਕਿਸੇ ਨੂੰ ਕਦੀ ਮਿਹਣਾ ਉਲਾਂਭਾ ਦਿੱਤਾ ਸੀ। ਕਿਸੇ ਪਰਾਈ ਔਰਤ ਬਾਰੇ ਮੈਂ ਕਦੀ ਵੀ ਉਹਨਾਂ ਦੇ ਮੂੰਹੋਂ ਕੋਈ ਗੱਲ ਨਹੀਂ ਸੀ ਸੁਣੀ ਜਿਸ ਨਾਲ ਮੈਨੂੰ ਉਹਨਾਂ ਦੇ ਅੰਦਰ ਛਿਪੇ ਕਿਸੇ ਕਾਲੇ ਕੋਨੇ ਦਾ ਅਹਿਸਾਸ ਹੋਇਆ ਹੋਵੇ। ਹਾਂ, ਇੱਕ ਵਾਰੀ, ਸਿਰਫ ਇੱਕੋ ਵਾਰੀ ਉਹਨਾਂ ਮੇਰੀ ਮਾਤਾ ਜੀ ਬਾਰੇ ਕਿਹਾ ਸੀ, ਤੇਰੀ ਮਾਂ ਦੇ ਗਜ-ਗਜ ਲੰਮੇ ਵਾਲ ਹੁੰਦੇ ਸਨ, ਪਰ ਉਸ ਚੰਦਰੀ ਬਿਮਾਰੀ ਦੇ ਸਬੱਬ ਨਾਲ ਝੜ ਗਏ। ਜੇ ਇਸ ਵਾਕ ਨੂੰ ਉਹਨਾਂ ਅੰਦਰ ਛਿਪੀ ਗੁੱਝੀ ਇਸ਼ਕ ਮਜਾਜੀ ਦਾ ਪ੍ਰਤੀਕ ਸਮਝਿਆ ਜਾ ਸਕਦਾ ਹੋਵੇ ਤਾਂ ਮੈਂ ਇਹ ਕਹਿ ਸਕਦਾ ਕਿ ਉਹ ਯਕੀਨਨ ਹੀ ਖੂਬਸੂਰਤੀ ਨੂੰ ਪਸੰਦ ਕਰਦੇ ਸਨ। ਖਾਨਦਾਨ ਦੀਆਂ ਸੋਹਣੀਆਂ ਕੁੜੀਆਂ ਤੇ ਜਨਾਨੀਆਂ ਨੂੰ ਆਪਣੀਆਂ ਦਿਲਚਸਪ ਗੱਲਾਂ ਨਾਲ ਹਸਾਉਣ ਵਿੱਚ ਹਮੇਸ਼ਾ ਕਾਮਯਾਬ ਹੁੰਦੇ ਸਨ। ਇਹ ਗੱਲ ਮੇਰੀ ਅਕਲ ਵਿੱਚ ਆ ਚੁੱਕੀ ਸੀ। ਕਿਸੇ-ਕਿਸੇ ਮੌਕੇ ਤੇ ਉਹ ਕਿਸੇ ਦੇ ਖੂਬਸੂਰਤ ਵਾਲਾਂ ਉੱਤੇ ਹੱਥ ਫੇਰਦੇ ਜਾਂ ਕਿਸੇ ਹੁਸੀਨ ਚਿਹਰੇ ਨੂੰ ਅਚਾਨਕ ਆਪਣੇ ਹੱਥਾਂ ਵਿੱਚ ਲੈ ਕੇ ਕੋਈ ਮਜ਼ੇਦਾਰ ਗੱਲ ਵੀ ਕਹਿ ਦਿੰਦੇ। ਇਸ ਨੂੰ ਵੀ ਮੈਂ ਉਹਨਾਂ ਦਾ ਇੱਕ ਨਾਰਮਲ ਮੋਹ ਭਰਿਆ ਰਵੱਈਆ ਹੀ ਕਹਾਂਗਾ, ਕਿਉਂਕਿ ਇਸ ਕਿਸਮ ਦੇ ਜੋਸ਼ ਭਰਪੂਰ ਸਲੂਕ ਦੀ ਝਲਕ ਲਗਭਗ ਹਰੇਕ ਬਜ਼ੁਰਗ ਵਿੱਚ ਮਿਲ ਜਾਂਦੀ। ਮੇਰੇ ਪਿਤਾ ਜੀ ਦੀ ਇੱਕ ਅਲਮਾਰੀ ਕਿਤਾਬਾਂ ਤੇ ਕਾਗਜ਼ਾਂ ਨਾਲ ਭਰੀ ਹੁੰਦੀ ਸੀ। ਉਹ ਉਹਨੂੰ ਹਮੇਸ਼ਾ ਜਿੰਦਰਾ ਲਾ ਕੇ ਰੱਖਦੇ ਸਨ। ਮੇਰੇ ਲੜਕਪਨ ਦੇ ਦਿਨਾਂ ਵਿੱਚ ਜਿਨ੍ਹਾਂ ਬਹੁਤ ਸਾਰੀਆਂ ਗੱਲਾਂ ਨੂੰ ਜਾਣਨ ਦੀ ਇੱਛਾ ਮੇਰੇ ਵਿੱਚ ਹੁੰਦੀ ਸੀ, ਉਹਨਾਂ ਵਿੱਚ ਉਸ ਅਲਮਾਰੀ ਵਿੱਚ ਭਰੇ ਰਹੱਸ ਨੂੰ ਜਾਣਨਾ ਵੀ ਸ਼ਾਮਲ ਸੀ। ਤੇ ਇੱਕ ਦਿਨ ਆਪਣੇ ਪਿਤਾ ਜੀ ਦੀ ਗੈਰ ਮੌਜੂਦਗੀ ਵਿੱਚ ਮੌਕਾ ਵੇਖ ਕੇ ਮੈਂ ਪੇਚਕਸ ਦੀ ਮਦਦ ਨਾਲ ਉਸ ਦਾ ਜਿੰਦਰਾ ਖੋਲ੍ਹ ਲਿਆ ਤੇ ਧੜਕਦੇ ਹੋਏ ਦਿਲ ਨਾਲ ਇੱਕ ਇੱਕ ਚੀਜ਼ ਦਾ ਨਿਰੀਖਣ ਕਰਨ ਲੱਗ ਪਿਆ। ਕੁਝ ਤਾਂ ਧਾਰਮਿਕ ਪੁਸਤਕਾਂ ਸਨ, ਜਿਵੇਂ ਗੀਤਾ, ਰਮਾਇਣ, ਕਿੱਸਾ ਪੂਰਨ ਭਗਤ ਵਗੈਰਾ। ਕੁਝ ਨਾਵਲ ਸਨ ਟੈਗੋਰ, ਪ੍ਰੇਮਚੰਦ ਤੇ ਦੇਵਕੀ ਨੰਦਨ ਖੱਤਰੀ ਵਰਗੇ ਲੇਖਕਾਂ ਦੇ।
ਇੱਕ ਹੋਰ ਨਾਵਲ ਜਿਸ ਦੇ ਲੇਖਕ ਦਾ ਮੈਨੂੰ ਨਾਂ ਯਾਦ ਨਹੀਂ ਆ ਰਿਹਾ ਸੀ, ਜਿਸ ਦਾ ਟਾਈਟਲ ਬੜਾ ਅਸ਼ਲੀਲ ਸੀ, ਤੇ ਇੱਕ ਕਿਤਾਬ ਔਰਤ ਤੇ ਮਰਦ ਦੇ ਸਬੰਧਾਂ ਬਾਰੇ ਵੀ ਸੀ, ਜਿਸ ਦੇ ਕਈ ਹਿੱਸੇ ਮੈਂ ਡਰਦਿਆਂ ਡਰਦਿਆਂ ਤੇ ਜਲਦੀ ਜਲਦੀ ਪੜ੍ਹ ਗਿਆ ਸਾਂ। ਪੁਰਾਣੇ ਅਖਬਾਰਾਂ ਦੇ ਕਈ ਬੰਡਲ ਬੰਨ੍ਹ ਕੇ ਰੱਖੇ ਹੋਏ ਸਨ, ਜਿਨ੍ਹਾਂ ਵਿੱਚ ਆਜ਼ਾਦੀ ਤੋਂ ਪਹਿਲਾਂ ਦੇ ਅੰਦੋਲਨ ਦੀਆਂ ਖਬਰਾਂ ਤੇ ਕਈ ਵੱਡੀਆਂ ਵੱਡੀਆਂ ਤਸਵੀਰਾਂ ਛਪੀਆਂ ਹੋਈਆਂ ਸਨ। ਮਹਾਤਮਾ ਗਾਂਧੀ, ਲੋਕਮਾਨਿਆ ਤਿਲਕ, ਨਹਿਰੂ, ਮੌਲਾਨਾ ਸ਼ੌਕਤ ਅਲੀ, ਮੌਲਾਨਾ ਮੁਹੰਮਦ ਅਲੀ ਵਰਗੇ ਕਈ ਲੀਡਰਾਂ ਦੀਆਂ ਤਸਵੀਰਾਂ ਸਨ। ਇੱਕ ਤਸਵੀਰ ਹੋਰ ਸੀ ਜਿਹੜੀ ਹੱਥ ਨਾਲ ਬਣਾਈ ਹੋਈ ਸੀ। ਉਸ ਵਿੱਚ ਭਗਤ ਸਿੰਘ ਤੇ ਉਸ ਦੇ ਸਾਥੀਆਂ ਨੂੰ ਫਾਂਸੀ ਉੱਤੇ ਚੜ੍ਹਦਿਆਂ ਦਿਖਾਇਆ ਗਿਆ ਸੀ। ਪਰ ਉਹ ਸਾਰੇ ਅਖਬਾਰ ਉਹਨੀਂ ਦਿਨੀਂ ਪੜ੍ਹਨੇ ਤੇ ਆਪਣੇ ਕੋਲ ਰੱਖਣੇ ਅਪਰਾਧ ਐਲਾਨ ਕੀਤੇ ਹੋਏ ਸਨ। ਬਹੁਤ ਸਾਰੇ ਰਜਿਸਟਰ ਪਏ ਸਨ ਜਿਹੜੇ ਉਹਨਾਂ ਦੇ ਕਾਰੋਬਾਰੀ ਹਿਸਾਬ ਕਿਤਾਬ ਨਾਲ ਸੰਬੰਧਿਤ ਸਨ। ਇੱਕ ਡੱਬੇ ਵਿੱਚ ਬਹੁਤ ਸਾਰੇ ਨੈਗੇਟਿਵ ਰੱਖੇ ਹੋਏ ਸਨ। ਇੱਕ ਇੱਕ ਪੀਸ ਨੂੰ ਮੈਂ ਚਾਨਣ ਸਾਹਮਣੇ ਕਰਕੇ ਦੇਖਦਾ ਰਿਹਾ ਸਾਂ। ਇੱਕ ਤਾਂ ਉਹਨਾਂ ਮਹਾਂਪੁਰਖਾਂ ਦਾ ਸੀ ਜਿਨ੍ਹਾਂ ਦੀ ਇੱਕ ਵੱਡੀ ਸਾਰੀ ਤਸਵੀਰ ਸਾਡੇ ਡਰਾਇੰਗ ਰੂਮ ਵਿੱਚ ਸ਼ੁਰੂ ਤੋਂ ਹੀ ਟੰਗੀ ਹੋਈ ਸੀ, ਜਿਸ ਉੱਤੇ ਨਕਲੀ ਫੁੱਲਾਂ ਦੀ ਮਾਲਾ ਪਈ ਹੋਈ ਸੀ, ਜਿਹੜੀ ਮੱਖੀਆਂ ਦੀ ਗੰਦਗੀ ਤੇ ਧੂੜ ਦੀ ਮੋਟੀ ਪਰਤ ਨਾਲ ਬਦਰੰਗ ਹੋਈ ਹੋਈ ਸੀ। ਇੱਕ ਨੈਗੇਟਿਵ ਵਿੱਚ ਕਈ ਮੁੰਡੇ ਖੜ੍ਹੇ ਦਿਖਾਈ ਦਿੱਤੇ। ਉਹ ਜ਼ਰੂਰ ਹੀ ਪਿਤਾ ਜੀ ਦੇ ਬਚਪਨ ਦੇ ਦੋਸਤ ਹੋਣਗੇ। ਇੱਕ ਹੋਰ ਨੈਗੇਟਿਵ ਵਿੱਚ ਇੱਕ ਘੋੜਾ ਖੜ੍ਹਾ ਦਿਖਾਈ ਦਿੱਤਾ, ਜਿਸ ਬਾਰੇ ਮੈਂ ਕੁਝ ਨਹੀਂ ਸੀ ਜਾਣਦਾ। ਹੋ ਸਕਦਾ ਘੋੜੇ ਪਿਤਾ ਜੀ ਨੂੰ ਚੰਗੇ ਲੱਗਦੇ ਹੋਣ। ਕੁਝ ਸਾਲ ਪਹਿਲਾਂ ਅਚਾਨਕ ਮੇਰੀ ਮੁਲਾਕਾਤ ਇੱਕ ਸੱਭਿਅ ਜਨਾਨੀ ਨਾਲ ਹੋਈ, ਜਿਸ ਦੇ ਦੋ ਪੁੱਤਰ ਅਮਰੀਕਾ ਵਿੱਚ ਸੈੱਟ ਸਨ ਤੇ ਤਿੰਨ ਧੀਆਂ ਉੱਤਰੀ ਹਿੰਦੁਸਤਾਨ ਦੇ ਵੱਖ-ਵੱਖ ਸ਼ਹਿਰਾਂ ਵਿੱਚ ਵਿਆਹੀਆਂ ਹੋਈਆਂ ਸਨ। ਉਹ ਆਪ ਆਪਣੇ ਨੌਜਵਾਨ ਪੋਤੇ ਨਾਲ, ਜਿਹੜਾ I T I ਵਿੱਚ ਪੜ੍ਹਦਾ ਸੀ, ਕਿਰਾਏ ਦੇ ਇੱਕ ਮਕਾਨ ਵਿੱਚ ਰਹਿ ਰਹੀ ਸੀ। ਜਿੱਥੇ ਉਹ ਰਹਿੰਦੀ ਸੀ, ਉਸ ਗਲੀ ਵਿੱਚ ਸੀਵਰੇਜ ਪਾਈਪ ਵਿਛਾਉਣ ਦਾ ਕੰਮ ਚੱਲ ਰਿਹਾ ਸੀ। ਆਪਣੇ ਮਹਿਕਮੇ ਵੱਲੋਂ ਮੈਨੂੰ ਇਸ ਗੱਲ ਦੀ ਨਿਗਰਾਨੀ ਲਈ ਭੇਜਿਆ ਗਿਆ ਸੀ ਕਿ ਕਿਤੇ ਵੀ ਸੀਵਰੇਜ ਪਾਈਪ ਸਪਲਾਈ ਕਰਨ ਵਾਲੀ ਫੈਕਟਰੀ ਰੱਦੀ ਮਟੀਰੀਅਲ ਦੇ ਪਾਈਪ ਤਾਂ ਨਹੀਂ ਸਪਲਾਈ ਕਰ ਰਹੀ। ਉੱਥੇ ਮੈਨੂੰ ਕਾਫੀ ਦੇਰ ਤੋਂ ਧੁੱਪ ਵਿੱਚ ਖੜ੍ਹਾ ਦੇਖ ਕੇ ਉਹ ਆਪਣੇ ਘਰੋਂ ਇੱਕ ਕੁਰਸੀ ਚੁੱਕ ਲਿਆਈ ਤੇ ਮੈਨੂੰ ਕਿਹਾ, ਬੈਠ ਜਾ ਪੁੱਤਰਾ, ਇੰਜ ਖੜ੍ਹਾ ਖੜ੍ਹਾ ਥੱਕ ਜਾਏਗਾ। ਚਿੱਟੇ ਵਾਲਾਂ ਵਾਲੀ, ਦਰਮਿਆਨੇ ਕੱਦ ਦੀ, ਗੋਰੀ ਚਿੱਟੀ ਉਸ ਬੁੱਢੀ ਦੀ ਇਹ ਗੱਲ ਮੈਨੂੰ ਚੰਗੀ ਲੱਗੀ ਸੀ ਤੇ ਜਦੋਂ ਮੈਂ ਉਸ ਦਾ ਧੰਨਵਾਦ ਕਰਨਾ ਚਾਹਿਆ ਤਾਂ ਉਹਨੇ ਮੁਸਕਰਾ ਕੇ ਕਿਹਾ ਸੀ, ਪਾਣੀ ਵੀ ਲਿਆਉਣੀ ਆ ਤੇਰੇ ਲਈ, ਫਰਿੱਜ ਦਾ ਠੰਡਾ ਪਾਣੀ। ਤੇ ਮੇਰੇ ਨਾ ਨਾ ਕਰਨ ਦੇ ਬਾਵਜੂਦ ਵੀ ਉਹ ਲੰਗੜਾਉਂਦੀ ਹੋਈ ਪਾਣੀ ਲਿਆਉਣ ਵਾਸਤੇ ਅੰਦਰ ਚਲੀ ਗਈ ਸੀ। ਉਦੋਂ ਹੀ ਮੇਰਾ ਇੱਕ ਅਸਿਸਟੈਂਟ ਮੇਰੇ ਕੋਲ ਕੁਝ ਪੁੱਛਣ ਵਾਸਤੇ ਆਇਆ ਸੀ ਤੇ ਮੈਂ ਉਸ ਨੂੰ ਦਫ਼ਤਰ ਚਲੇ ਜਾਣ ਤੇ ਸੀਵਰੇਜ ਪਾਈਪਾਂ ਦੀ ਕਈ ਸਾਲ ਪੁਰਾਣੀ ਇੱਕ ਫਾਈਲ ਲੱਭ ਕੇ ਮੇਰੇ ਮੇਜ਼ ਉੱਤੇ ਰੱਖ ਦੇਣ ਦੀ ਹਦਾਇਤ ਕੀਤੀ ਸੀ। ਮੈਂ ਜਾਣਦਾ ਸਾਂ ਜਿਸ ਫੈਕਟਰੀ ਦੇ ਕਈ ਲੱਖ ਮੀਟਰ ਦੇ ਪਾਈਪਾਂ ਦੇ ਟੈਂਡਰ ਪਾਸ ਕੀਤੇ ਗਏ ਸਨ, ਉਸਨੇ ਆਪਣਾ ਮਾਲ ਸਾਡੇ ਕਿਹੜੇ-ਕਿਹੜੇ ਡਿਪੂ ਨੂੰ ਸਪਲਾਈ ਕੀਤਾ ਸੀ ਤੇ ਜਿਨ੍ਹਾਂ ਲੋਕਾਂ ਨੇ ਪਾਈਪ ਪਾਸ ਕੀਤੇ ਸਨ ਤੇ ਆਪਣੇ ਗੋਦਾਮਾਂ ਵਿੱਚ ਰੱਖੇ ਹੋਏ ਸਨ, ਉਹਨਾਂ ਦੇ ਨਾਂ ਵਗੈਰਾ ਵੀ ਪਤਾ ਹੋਣੇ ਚਾਹੀਦੇ ਨੇ। ਇਹ ਕੰਮ ਉਂਝ ਦੇਖਣ ਨੂੰ ਤਾਂ ਬਹੁਤ ਮੁਸ਼ਕਲ ਨਹੀਂ ਜਾਪਦਾ, ਪਰ ਸੀ ਇਹ ਟੇਢਾ ਹੀ, ਕਿਉਂਕਿ ਇਸ ਨਾਲ ਸੰਬੰਧਿਤ ਵਧੇਰੇ ਲੋਕ ਇੱਥੋਂ ਟਰਾਂਸਫਰ ਹੋ ਚੁੱਕੇ ਹੋਣਗੇ ਤੇ ਕੁਝ ਰਿਟਾਇਰਡ ਵੀ ਜ਼ਰੂਰ ਹੋ ਗਏ ਹੋਣਗੇ। ਫੇਰ ਵੀ ਕੁਝ ਨਾ ਕੁਝ ਕਾਰਵਾਈ ਤਾਂ ਮੈਨੂੰ ਪਾਉਣੀ ਹੀ ਪੈਣੀ ਸੀ। ਉਹ ਮਿਹਰਬਾਨ ਬਜ਼ੁਰਗ ਔਰਤ ਮੇਰੇ ਲਈ ਸਿਰਫ ਠੰਡਾ ਪਾਣੀ ਹੀ ਨਹੀਂ, ਬਲਕਿ ਥੋੜ੍ਹਾ ਜਿਹਾ ਨਾਸ਼ਤਾ ਵੀ ਲੈ ਆਈ ਸੀ ਤੇ ਮੇਰੇ ਕੋਲ ਬੈਠ ਕੇ ਹੀ ਆਪਣੀ ਗਲੀ ਦੀ ਮੰਦੀ ਹਾਲਤ ਦੀਆਂ ਗੱਲਾਂ ਕਰਨ ਲੱਗ ਪਈ ਸੀ। ਇੱਥੇ ਤਾਂ ਰੋਜ਼ ਹੀ ਪਾਣੀ ਭਰਿਆ ਰਹਿੰਦਾ ਏ, ਕਦੀ ਨਾਲੀਆਂ ਦਾ ਤੇ ਕਦੀ ਮੀਂਹ ਦਾ, ਤੇ ਹੁਣ ਕਈ ਹਫ਼ਤਿਆਂ ਦੀ ਇਹ ਮੋਈ ਪਾਈਪ ਵੀ ਟੁੱਟੀ ਪਈ ਆ ਪੁੱਤਰ। ਸਾਡਾ ਤਾਂ ਮੱਛਰਾਂ ਨੇ ਬੁਰਾ ਹਾਲ ਕੀਤਾ ਹੋਇਆ। ਪਤਾ ਨਹੀਂ ਮਿਊਨਸੀਪਲਟੀ ਵਾਲੇ ਕਿੱਥੇ ਮਰੇ ਰਹਿੰਦੇ ਨੇ, ਕੋਈ ਖਬਰ ਹੀ ਨਹੀਂ ਲੈਂਦਾ। ਮੇਰੇ ਪੁੱਤਰ ਦੱਸਦੇ ਹੁੰਦੇ ਨੇ ਪੁੱਤਰ, ਉੱਥੇ ਜਿੰਨਾ ਟੈਕਸ ਸਰਕਾਰ ਲੈਂਦੀ ਏ, ਖਰਚ ਵੀ ਕਰਦੀ ਰਹਿੰਦੀ ਏ ਗਲੀਆਂ ਤੇ ਸੜਕਾਂ ਦੀ ਸਫਾਈ ਤੇ। ਮੈਂ ਉਸ ਨੂੰ ਪੁੱਛਿਆ, ਤੁਹਾਡੀ ਬੋਲੀ ਤੋਂ ਇੰਝ ਲੱਗਦਾ ਏ ਕਿ ਤੁਸੀਂ ਉੱਤਰੀ ਹਿੱਸੇ ਦੇ ਕਿਸੇ ਇਲਾਕੇ ਦੇ ਰਹਿਣ ਵਾਲੇ ਹੋ, ਮੁਲਤਾਨ ਵਗੈਰਾ ਦੇ? ਅਚਾਨਕ ਉਹ ਖਿੜ ਪੁੜ ਗਈ ਤੇ ਬੋਲੀ, ਹਾਂ ਪੁੱਤਰ, ਮੈਂ ਸੱਚਮੁੱਚ ਉੱਧਰ ਦੀ ਹਾਂ, ਤੂੰ ਠੀਕ ਪਛਾਣਿਆ ਏ। ਹਾਂ, ਇੱਕ ਗੱਲ ਮੈਂ ਵੀ ਕਹਾਂ, ਤੇਰੀ ਸੂਰਤ ਤੇ ਚਿਹਰਾ ਮੋਹਰਾ ਕੁਝ ਜਾਣਿਆ ਪਛਾਣਿਆ ਜਿਹਾ ਲੱਗਦਾ ਏ ਮੈਨੂੰ, ਬੜਾ ਹੀ ਜਾਣਿਆ ਪਹਿਚਾਣਿਆ, ਪਰ ਯਾਦ ਨਹੀਂ ਆ ਰਿਹਾ ਕਿਸ ਵਰਗਾ। ਕੋਸ਼ਿਸ਼ ਕਰਦੀ ਹਾਂ ਤਾਂ ਨਾਂ ਹੋਰ ਦੂਰ ਦੂਰ ਚਲਾ ਜਾਂਦਾ ਏ। ਇਸ ਉਮਰ ਵਿੱਚ ਚੇਤਾ ਵੀ ਤਾਂ ਮੋਇਆ ਬੜਾ ਕਮਜ਼ੋਰ ਹੋ ਗਿਆ ਏ। ਮੈਂ ਉਸ ਨੂੰ ਦੱਸਿਆ ਕਿ ਅਸੀਂ ਵੀ ਜੀ ਉੱਧਰ ਦੇ ਰਹਿਣ ਵਾਲੇ ਹਾਂ, ਪਰ ਹੁਣ ਤਾਂ ਜੀ ਤੀਹ ਸਾਲ ਦੇ ਇੱਧਰ ਹੀ ਰਹਿ ਰਹੇ ਹਾਂ। ਤੇ ਫਿਰ ਮੈਂ ਉਸ ਨੂੰ ਆਪਣੇ ਪਿਤਾ ਜੀ ਤੇ ਆਪਣੇ ਦਾਦਾ ਜੀ ਦਾ ਨਾਂ, ਪਿਛਲੇ ਪਿੰਡ ਬਾਰੇ ਦੱਸਿਆ। ਅਜਿਹੇ ਮੌਕਿਆਂ ਉੱਤੇ ਅਜਿਹੀਆਂ ਗੱਲਾਂ ਪੁਰਾਣੇ ਰਿਸ਼ਤਿਆਂ ਦੀਆਂ ਗੁਆਚੀਆਂ ਹੋਈਆਂ ਕੜੀਆਂ ਲੱਭਣ ਲਈ ਬੜੀਆਂ ਹੀ ਸਹਾਈ ਹੁੰਦੀਆਂ ਨੇ। ਅੱਛਾ, ਤੂੰ ਲਾਜਵੰਤੀ ਦਾ ਪੁੱਤਰ ਏ? ਉਹ ਤਾਂ ਮੇਰੀ ਬੜੀ ਪੱਕੀ ਸਹੇਲੀ ਸੀ। ਸਾਡਾ ਬਚਪਨ ਤੇ ਉਸ ਪਿੱਛੋਂ ਵੀ ਕਾਫੀ ਸਾਰਾ ਸਮਾਂ ਇਕੱਠਿਆਂ ਦਾ ਬੀਤਿਆ ਸੀ, ਜਦ ਤੱਕ ਸਾਡੇ ਵਿਆਹ ਨਹੀਂ ਸਨ ਹੋ ਗਏ। ਤੇ ਇਹ ਗੱਲ ਤਾਂ ਮੈਂ ਕਦੇ ਭੁੱਲ ਹੀ ਨਹੀਂ ਸਕਦੀ ਕਿ ਸਾਡੀਆਂ ਬਰਾਤਾਂ ਵੀ ਇੱਕੋ ਦਿਨ ਇੱਕੋ ਗਲੀ ਵਿੱਚ ਆਈਆਂ ਸਨ ਤੇ ਦੋਹਾਂ ਦੀਆਂ ਡੋਲੀਆਂ ਵੀ ਨਾਲੋਂ ਨਾਲ ਹੀ ਗਈਆਂ ਸਨ। ਉਸਨੇ ਇਹ ਗੱਲ ਪੂਰੇ ਜੋਸ਼ ਨਾਲ ਇੱਕੋ ਸਾਹ ਵਿੱਚ ਕਹਿ ਦਿੱਤੀ ਸੀ ਤੇ ਫਿਰ ਉੱਠ ਕੇ ਮੇਰਾ ਸਿਰ ਵੀ ਚੁੰਮ ਲਿਆ ਸੀ। ਤੂੰ ਤਾਂ ਮੇਰਾ ਭਾਣਜਾ ਹੀ ਨਿਕਲਿਆ, ਮੇਰੀ ਬਚਪਨ ਦੀ ਸਹੇਲੀ ਦਾ ਪੁੱਤਰ। ਕਹਿੰਦਿਆਂ ਹੋਇਆਂ ਉਸਨੇ ਆਪਣੀਆਂ ਕਿਚਮਿਚੀਆਂ ਜਿਹੀਆਂ ਅੱਖਾਂ ਵਿੱਚ ਭਰ ਆਏ ਅੱਥਰੂ ਆਪਣੀ ਧੋਤੀ ਦੇ ਪੱਲੇ ਨਾਲ ਪੂੰਝੇ ਸਨ। ਉਸੇ ਸਮੇਂ ਗਲੀ ਦੇ ਪਾਣੀ ਵਿੱਚੋਂ ਹੁੰਦਾ ਹੋਇਆ ਇੱਕ ਸਬਜ਼ੀ ਵਾਲਾ ਤੇ ਉਸ ਦੇ ਪਿੱਛੇ ਪਿੱਛੇ ਰੱਦੀ ਖਰੀਦਣ ਵਾਲਾ ਆਇਆ। ਉਸ ਦੇ ਆਂਢ ਗੁਆਂਢ ਦੀਆਂ ਕੁਝ ਔਰਤਾਂ ਘਰਾਂ ਵਿੱਚੋਂ ਨਿਕਲ ਕੇ ਸਬਜ਼ੀ ਖਰੀਦਣ ਲੱਗ ਪਈਆਂ ਤੇ ਕੁਝ ਪੁਰਾਣੇ ਅਖਬਾਰਾਂ ਦੀ ਰੱਦੀ, ਖਾਲੀ ਪੀਪੀਆਂ ਤੇ ਡੱਬੇ ਤੇ ਖਾਲੀ ਬੋਤਲਾਂ ਵੇਚਣ ਆ ਗਈਆਂ। ਉਹਨਾਂ ਦੀ ਕਾਵਾਂ ਰੌਲੀ ਦੇ ਬਾਵਜੂਦ ਉਹ ਮੇਰੇ ਨਾਲ ਗੱਲਾਂ ਕਰਦੇ ਰਹੇ।
ਕਦੇ ਸਬਜ਼ੀ ਦੀਆਂ ਨਵੀਆਂ-ਨਵੀਆਂ ਕਿਸਮਾਂ ਤੇ ਕਦੇ ਨਿੱਤ ਨਵੇਂ ਭਾਵਾਂ ਉੱਤੇ, ਕਦੀ ਅਖਬਾਰਾਂ ਦੀਆਂ ਵੱਧ ਗਈਆਂ ਕੀਮਤਾਂ ਤੇ ਰੱਦੀ ਦੇ ਪੁਰਾਣੇ ਭਾਅ ਉੱਤੇ। ਇਹ ਮਸਲੇ ਸੱਚਮੁੱਚ ਹੀ ਇੱਕ ਘਰੇਲੂ ਔਰਤ ਦੇ ਮਸਲੇ ਹੁੰਦੇ ਨੇ ਤੇ ਉਹਨਾਂ ਉੱਪਰ ਅਜਿਹੇ ਤਬਸਰੇ ਕਰਨ ਦਾ ਉਸਦਾ ਸੁਭਾਅ ਬਣ ਜਾਂਦਾ। ਪਰ ਉਸਨੇ ਹੁਣ ਮੈਨੂੰ ਕਮਰੇ ਵਿੱਚ ਚੱਲ ਕੇ ਬੈਠਣ ਲਈ ਮਜਬੂਰ ਕਰ ਦਿੱਤਾ, ਜਿਸ ਵਿੱਚ ਉਸਦੇ ਪੋਤੇ ਰਾਜੇਸ਼ ਦੀਆਂ ਬਹੁਤ ਸਾਰੀਆਂ ਟੈਕਨੀਕਲ ਕਿਤਾਬਾਂ ਇੱਕ ਅਲਮਾਰੀ ਵਿੱਚ ਤਰਤੀਬ ਨਾਲ ਸਜਾਈਆਂ ਹੋਈਆਂ ਸੀ। ਇੱਕ ਕੈਰਮ ਬੋਰਡ, ਕ੍ਰਿਕਟ ਬੈਟ ਤੇ ਬਾਲ ਤੇ ਦੋ ਵੱਡੀਆਂ-ਵੱਡੀਆਂ ਫੈਮਿਲੀ ਐਲਬਮਾਂ ਪਈਆਂ ਹੋਈਆਂ ਸਨ। ਮੈਂ ਉਸਦੇ ਕਹਿਣ ਉੱਤੇ ਉਸ ਦੀਆਂ ਫੈਮਿਲੀ ਐਲਬਮ ਦੇਖਣ ਲੱਗ ਪਿਆ, ਜਿਸ ਵਿੱਚ ਉਸਦੇ ਪੁੱਤਰਾਂ, ਧੀਆਂ, ਨੂੰਹਾਂ, ਜਵਾਈਆਂ ਤੇ ਵੱਡੇ ਛੋਟੇ ਕਈ ਬੱਚਿਆਂ ਦੀਆਂ ਰੰਗੀਨ ਤਸਵੀਰਾਂ ਲੱਗੀਆਂ ਹੋਈਆਂ ਸਨ। ਉਹ ਵਿਹਲੀ ਹੋ ਕੇ ਮੇਰੇ ਕੋਲ ਆ ਬੈਠੀ। ਉਹ ਆਪਣੀ ਐਨਕ ਵੀ ਚੁੱਕ ਲਿਆਈ ਸੀ ਤੇ ਉਸਦੇ ਧੁੰਦਲੇ ਸ਼ੀਸ਼ਿਆਂ ਨੂੰ ਆਪਣੀ ਧੋਤੀ ਦੇ ਪੱਲਿਆਂ ਨਾਲ ਪੂੰਝਦੀ ਹੋਈ ਬੋਲੀ, ਤੇਰੀ ਸ਼ਕਲ ਤੇਰੇ ਪਿਓ ਨਾਲ ਬੜੀ ਮਿਲਦੀ ਏ। ਮੈਂ ਉਸ ਨੂੰ ਵੀ ਦੇਖਿਆ ਸੀ, ਤਾਂਹੀਓ ਤਾਂ ਮੈਂ ਮਨ ਹੀ ਮਨ ਵਿੱਚ ਸੋਚ ਰਹੀ ਸਾਂ ਕਿ ਤੇਰਾ ਚਿਹਰਾ ਇੰਨਾ ਜਾਣਿਆ ਪਛਾਣਿਆ ਕਿਉਂ ਲੱਗਦਾ ਏ। ਪਰ ਇਹ ਕਿੰਨੀ ਅਜੀਬ ਗੱਲ ਏ, ਇੰਨੇ ਸਾਲ ਬਾਅਦ ਅਚਾਨਕ ਤੂੰ ਮੈਨੂੰ ਆਪਣੇ ਮਾਂ-ਬਾਪ ਦੀ ਯਾਦ ਤਾਜ਼ਾ ਕਰਵਾਉਣ ਲਈ ਮਿਲ ਪਿਆ। ਮੈਂ ਤਾਂ ਕਦੀ ਸੋਚਿਆ ਵੀ ਨਹੀਂ ਸੀ। ਸੋਚਿਆ ਤਾਂ ਕਦੀ ਮੈਂ ਵੀ ਨਹੀਂ ਸੀ ਆਂਟੀ, ਤੁਸੀਂ ਮੇਰੇ ਮਾਤਾ-ਪਿਤਾ ਨੂੰ ਇੰਨੀ ਚੰਗੀ ਤਰ੍ਹਾਂ ਜਾਣਦੇ ਹੋਵੋਗੇ, ਜਿਹੜੇ ਹੁਣ ਇਸ ਦੁਨੀਆ ਵਿੱਚ ਨਹੀਂ। ਸਿਰਫ ਜਾਣਦੀ ਹੀ ਨਹੀਂ, ਮੈਂ ਤਾਂ ਉਹਨਾਂ ਦੇ ਇੰਨੀ ਨੇੜੇ ਸਾਂ ਕਿ ਕੋਈ ਹੋਰ ਨਹੀਂ ਹੋਣਾ। ਤੇਰੀ ਮਾਂ ਤੇ ਮੈਂ ਸਵੇਰੇ ਸ਼ਾਮ ਦੁੱਧ ਚੋਣ ਲਈ ਇਕੱਠੀਆਂ ਜਾਂਦੀਆਂ ਤੇ ਗੁਰਦੁਆਰੇ ਵਾਲੇ ਭਾਈਆਂ ਦੇ ਕੁੜੀਆਂ ਦੇ ਸਕੂਲ ਵਿੱਚ ਇਕੱਠੀਆਂ ਪੜ੍ਹਦੀਆਂ ਰਹੀਆਂ ਸਾਂ। ਕਦੀ-ਕਦੀ ਅਸੀਂ ਇੱਕੋ ਫੱਟੀ ਉੱਤੇ ਲਿਖਣ ਬੈਠ ਜਾਂਦੀਆਂ, ਇੱਕ ਪਾਸਾ ਉਹ ਲਿਖ ਲੈਂਦੀ ਤੇ ਦੂਜਾ ਪਾਸਾ ਮੈਂ, ਜਿਸ ਕਰਕੇ ਭੈਣ ਜੀ ਤੋਂ ਸਾਨੂੰ ਉਸੇ ਫੱਟੀ ਨਾਲ ਕੁੱਟ ਪੈਂਦੀ ਹੁੰਦੀ ਸੀ। ਕਹਿੰਦੀ ਹੋਈ ਉਹ ਹੱਸ ਪਈ, ਫਿਰ ਬੋਲਣ ਲੱਗੀ, ਤੇ ਤੇਰਾ ਪਿਓ ਸੀ ਨਾ ਸਾਗਰ? ਹਾਂ, ਸਾਗਰ ਚੰਦ ਹੀ ਤਾਂ ਉਸਦਾ ਨਾਂ ਸੀ। ਉਹ ਆਪਣੀ ਚਿੱਤਕਬਰੀ ਘੋੜੀ ਤੇ ਸਵਾਰ ਹੋ ਕੇ ਰੋਜ਼ ਸਾਡੀ ਗਲੀ ਵਿੱਚੋਂ ਲੰਘਦਾ। ਘੋੜੀ ਦੌੜਾਉਣ ਦਾ ਬੜਾ ਸ਼ੌਂਕ ਸੀ ਉਸਨੂੰ ਤੇ ਸਾਡੀ ਗਲੀ ਵਿੱਚੋਂ ਵੀ ਪੂਰੀ ਸਪੀਡ ਨਾਲ ਘੋੜੀ ਭਜਾਉਂਦਾ ਹੋਇਆ ਲੰਘਦਾ ਸੀ, ਜਿਵੇਂ ਕਿਸੇ ਨਾਲ ਦੌੜ ਲੱਗੀ ਹੋਵੇ। ਉਸ ਦੀ ਘੋੜੀ ਦੀਆਂ ਉੱਚੀਆਂ ਉੱਚੀਆਂ ਟਾਪਾਂ ਦੀ ਆਵਾਜ਼ ਸੁਣਦਿਆਂ ਹੀ ਅਸੀਂ ਸਾਰੀਆਂ ਕੁੜੀਆਂ ਕੰਧਾਂ ਨਾਲ ਲੱਗ ਜਾਂਦੀਆਂ। ਲਾਜਵੰਤੀ ਤੇ ਮੈਂ ਤਾਂ ਕਈ ਵਾਰੀ ਡਰ ਕੇ ਜਿੱਥੇ ਵੀ ਹੁੰਦੀਆਂ ਸਾਂ ਇੱਕ ਦੂਜੀ ਨਾਲ ਚਿਪਕ ਕੇ ਖਲੋ ਜਾਂਦੀਆਂ ਸਾਂ, ਇੰਜ ਬਿਲਕੁਲ ਅੱਖਾਂ ਬੰਦ ਕਰਕੇ, ਜਿਵੇਂ ਉਹ ਘੋੜੀ ਨੂੰ ਸਾਡੇ ਉੱਤੇ ਚੜ੍ਹਾ ਦੇਵੇਗਾ। ਉਸਨੇ ਹੁਣ ਵੀ ਆਪਣੀਆਂ ਅੱਖਾਂ ਘੁੱਟ ਕੇ ਬੰਦ ਕੀਤੀਆਂ ਹੋਈਆਂ ਸਨ ਤੇ ਬੋਲੀ ਜਾ ਰਹੀ ਸੀ। ਤੇ ਇੱਕ ਵਾਰੀ ਤਾਂ ਸੱਚਮੁੱਚ ਹੀ ਇੰਜ ਹੋਇਆ ਕਿ ਉਸਦੀ ਘੋੜੀ ਸਾਡੇ ਉੱਤੇ ਹੀ ਆ ਚੜ੍ਹੀ। ਲਾਜਵੰਤੀ ਤੇ ਮੈਂ ਉਸ ਦਿਨ ਆਪਣੇ ਆਪਣੇ ਐਲੂਮੀਨੀਅਮ ਦੇ ਤਸਲੇ ਉਲਟੇ ਕਰਕੇ ਸਿਰਾਂ ਉੱਤੇ ਰੱਖੀ ਤੁਰੀਆਂ ਜਾ ਰਹੀਆਂ ਸਾਂ ਕਿ ਅਚਾਨਕ ਸਾਡੇ ਕੰਨਾਂ ਵਿੱਚ ਉਸਦੀ ਘੋੜੀ ਦੀਆਂ ਟਾਪਾਂ ਦੀ ਆਵਾਜ਼ ਪਈ। ਘਬਰਾ ਕੇ ਅਸੀਂ ਆਪਣੇ ਤਸਲਿਆਂ ਸਮੇਤ ਮੂਧੇ ਮੂੰਹ ਜਾ ਡਿੱਗੀਆਂ। ਲਾਜਵੰਤੀ ਤਾਂ ਵਾਲ-ਵਾਲ ਬਚ ਗਈ ਤੇ ਮੇਰੀ ਇੱਕ ਲੱਤ ਟੁੱਟ ਗਈ। ਸਾਗਰ ਮੈਨੂੰ ਆਪਣੀ ਘੋੜੀ ਉੱਤੇ ਲੱਦ ਕੇ ਡਾਕਟਰ ਕੋਲ ਲੈ ਗਿਆ। ਮੇਰੀ ਲੱਤ ਉੱਤੇ ਖਪਚੀਆਂ ਬਣਵਾਈਆਂ ਤੇ ਪੱਟੀਆਂ ਕਰਵਾਈਆਂ ਤੇ ਘੋੜੀ ਉੱਤੇ ਬਿਠਾ ਕੇ ਹੀ ਮੈਨੂੰ ਸਾਡੇ ਘਰ ਵੀ ਛੱਡ ਗਿਆ। ਮੈਨੂੰ ਯਾਦ ਆ, ਮੇਰੇ ਪਿਤਾ ਜੀ ਨੇ ਉਹਨੂੰ ਖੂਬ ਕੋਸੀਆਂ ਕਰਾਰੀਆਂ ਸੁਣਾਈਆਂ ਤੇ ਫਿਰ ਕਦੀ ਗਲੀ ਵਿੱਚੋਂ ਨਾ ਲੰਘਣ ਦੀ ਤਾੜਨਾ ਵੀ ਕਰ ਦਿੱਤੀ ਸੀ। ਪਰ ਉਸ ਦਾ ਕਸੂਰ ਨਹੀਂ ਸੀ, ਸਗੋਂ ਗਲਤੀ ਸਾਡੀ ਆਪਣੀ ਸੀ। ਅਸੀਂ ਭਲਾ ਤਸਲਿਆਂ ਨਾਲ ਮੂੰਹ ਢੱਕ ਕੇ ਤੁਰ ਹੀ ਕਿਉਂ ਰਹੀਆਂ ਸਾਂ? ਪਰ ਉਸ ਪਿੱਛੋਂ ਸਾਡੀ ਗਲੀ ਵਿੱਚੋਂ ਉਸਨੇ ਲੰਘਣਾ ਛੱਡ ਦਿੱਤਾ। ਬਸ ਇੱਕੇ ਵਾਰੀ ਗਲੀ ਵਿੱਚ ਪੈਰ ਪਾਇਆ, ਤੇਰੀ ਮਾਂ ਨੂੰ ਵਿਆਹ ਕੇ ਲੈ ਜਾਣ ਲਈ। ਉਸੇ ਦਿਨ ਮੇਰਾ ਵਿਆਹ ਵੀ ਸੀ, ਪਰ ਕਿਸੇ ਹੋਰ ਆਦਮੀ ਨਾਲ। ਕਹਿ ਕੇ ਉਹ ਚੁੱਪ ਹੋ ਗਈ ਤੇ ਮੇਰੇ ਵੱਲ ਸਿੱਧਾ ਦੇਖਣ ਦੀ ਬਜਾਏ ਦੂਜੇ ਪਾਸੇ ਦੇਖਣ ਲੱਗ ਪਈ। ਸੱਤਰ ਸਾਲ ਪੁਰਾਣੀ ਝੁਰੜਾਈ ਹੋਈ ਖੱਲ ਵਾਲੇ ਉਸ ਚਿਹਰੇ ਵੱਲ ਸਿੱਧਾ ਤੱਕਣਾ ਮੇਰੇ ਲਈ ਵੀ ਔਖਾ ਹੋ ਗਿਆ ਸੀ। ਮੈਂ ਨੀਵੀਂ ਪਾ ਲਈ ਤੇ ਫਿਰ ਕੁਝ ਸੋਚ ਕੇ ਪੁੱਛਿਆ ਕਿ ਮੇਰੀ ਮਾਂ ਖਾਸੀ ਸੋਹਣੀ ਸੀ? ਆਪਣੀ ਮਾਂ ਬਾਰੇ ਜਾਣਨ ਦੀ ਇੱਛਾ ਮੇਰੇ ਅੰਦਰ ਇਸ ਲਈ ਵੀ ਸੀ ਕਿ ਮੈਂ ਉਸ ਨੂੰ ਦੇਖਿਆ ਹੀ ਨਹੀਂ ਸੀ। ਮੇਰੇ ਪੈਦਾ ਹੁੰਦਿਆਂ ਹੀ ਚੱਲ ਵਸੀ ਸੀ। ਉਸਨੇ ਜਵਾਬ ਦਿੱਤਾ, ਉਹ ਮੇਰੇ ਵਰਗੀ ਤਾਂ ਨਹੀਂ ਸੀ, ਪਰ ਉਸਦੇ ਵਾਲ ਬੜੇ ਲੰਮੇ ਤੇ ਸੋਹਣੇ ਸਨ ਤੇ ਮੈਂ ਉਸ ਨੂੰ ਚਿੜਾਉਣ ਲਈ ਹਮੇਸ਼ਾ ਹੀ ਇਹ ਕਹਿੰਦੀ ਹੁੰਦੀ ਸਾਂ ਕਿ ਤੇਰਾ ਘਰ ਵਾਲਾ ਤਾਂ ਤੇਰੀਆਂ ਜ਼ੁਲਫਾਂ ਦੇ ਜਾਲ ਵਿੱਚੋਂ ਹੀ ਨਹੀਂ ਨਿਕਲ ਸਕਿਆ ਕਰੇਗਾ। ਪਰ ਵਿਚਾਰੀ ਬੜੀ ਜਲਦੀ ਮਰ ਗਈ ਤੇ ਸਾਨੂੰ ਔਰਤਾਂ ਨੂੰ ਇਸ ਗੱਲ ਦਾ ਬੜਾ ਪੱਕਾ ਵਿਸ਼ਵਾਸ ਹੈ ਕਿ ਜਿਸ ਦਾ ਮਰਦ ਉਸ ਨੂੰ ਪਿਆਰ ਨਹੀਂ ਕਰਦਾ, ਉਹ ਜਲਦੀ ਮਰ ਜਾਂਦੀ ਹੈ। ਉਸ ਨਾਲ ਵੀ ਇਹੀ ਹੋਇਆ। ਕਿ ਮੇਰਾ ਪਿਤਾ ਕਿਸੇ ਹੋਰ ਨਾਲ ਪਿਆਰ ਕਰਦਾ ਸੀ? ਮੇਰੇ ਇਸ ਸਵਾਲ ਉੱਤੇ ਉਹ ਘਬਰਾ ਗਈ ਤੇ ਤਰਬਕ ਕੇ ਮੇਰੇ ਵੱਲ ਦੇਖਣ ਲੱਗ ਪਈ। ਮੈਂ ਉਦੋਂ ਉਸ ਦੀਆਂ ਅੱਖਾਂ ਵਿੱਚ ਜਿਸ ਕਿਸਮ ਦੇ ਸਹਿਮ ਦੇ ਪਰਛਾਵੇਂ ਦੇਖੇ ਸਨ, ਮੁੜ ਕਦੀ ਕਿਸੇ ਹੋਰ ਔਰਤ ਦੀਆਂ ਅੱਖਾਂ ਵਿੱਚ ਨਹੀਂ ਦੇਖੇ। ਤੇ ਉਦੋਂ ਦਾ ਮੈਨੂੰ ਇਹ ਗੱਲ ਹੋਰ ਵੀ ਅਜੀਬ ਲੱਗੀ ਸੀ ਜਦੋਂ ਉਹ ਇਹ ਕਹਿ ਕੇ ਉੱਠ ਖੜ੍ਹੀ ਹੋਈ ਸੀ, ਮੈਨੂੰ ਕੀ ਪਤਾ ਮੇਰੇ ਰਕੇਸ਼ ਦੇ ਆਉਣ ਦਾ ਵੇਲਾ ਹੋ ਗਿਆ ਏ, ਉਸ ਲਈ ਖਾਣਾ ਬਣਾਵਾਂ, ਤੇਰੇ ਨਾਲ ਗੱਲਾਂ ਕਰਦਿਆਂ ਕਰਦਿਆਂ ਇਹ ਵੇਲਾ ਹੋ ਗਿਆ ਏ। ਤੇ ਉਸਨੇ ਮੈਨੂੰ ਕੁਝ ਚਿਰ ਹੋਰ ਰੁਕਣ ਲਈ ਵੀ ਨਹੀਂ ਕਿਹਾ। ਮੈਥੋਂ ਮੇਰੇ ਬਾਰੇ, ਮੈਂ ਕਿੱਥੇ ਰਹਿੰਦਾ, ਮੇਰੀ ਘਰਵਾਲੀ ਕਿਹੋ ਜਿਹੀ ਹੈ, ਮੇਰੇ ਬੱਚੇ ਕਿੰਨੇ ਨੇ, ਕਿਹੜੀ ਕਿਹੜੀ ਕਲਾਸ ਵਿੱਚ ਪੜ੍ਹਦੇ ਨੇ, ਜਾਂ ਕਦੀ ਉਹਨਾਂ ਨੂੰ ਮਿਲਾਉਣ ਲਈ ਲੈ ਕੇ ਆਵੀਂ, ਕੁਝ ਵੀ ਨਹੀਂ ਸੀ ਪੁੱਛਿਆ ਉਹਨੇ। ਮੈਂ ਉਸ ਦੀਆਂ ਸਹਿਮੀਆਂ ਅੱਖਾਂ ਬਾਰੇ ਸੋਚਦਾ ਹੋਇਆ ਬਾਹਰ ਨਿਕਲ ਆਇਆ ਤੇ ਗਲੀ ਵਿੱਚ ਖੜ੍ਹੇ ਪਾਣੀ ਤੇ ਬੇਤਰਤੀਬੀ ਨਾਲ ਰੱਖੇ ਹੋਏ ਸੀਵਰ ਪਾਈਪਾਂ ਤੋਂ ਬਚ-ਬਚ ਕੇ ਤੁਰਦਾ ਹੋਇਆ ਵਾਪਸ ਪਰਤ ਆਇਆ। ਲਿਖਤ ਰਾਮ ਲਾਲ ਜੀ, ਅਨੁਵਾਦ ਮਹਿੰਦਰ ਬੇਦੀ, ਆਵਾਜ਼ jassi sandhu. ਫਿਰ ਮਿਲਦੇ ਹਾਂ ਇੱਕ ਹੋਰ ਬਹੁਤ ਪਿਆਰੀ ਕਹਾਣੀ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।